ਹਾਂਜੀ ਜੀ, ਸਤਿ ਸ਼੍ਰੀ ਅਕਾਲ ਜੀ। ਅੱਜ ਬੜੇ ਦਿਨਾਂ ਬਾਅਦ ਮੈਂ ਵਲੌਗ ਸਟਾਰਟ ਕੀਤਾ। ਸੋ ਆਪਾਂ ਲੈਣ ਚੱਲੇ ਹਾਂ ਆਪਣੇ ਬੇਬੀ ਨੂੰ। ਬੇਬੀ ਸਾਡਾ ਜਿਹੜਾ ਆ, ਉਹ ਅੱਜ ਸਾਡੇ ਨਾਲ ਰਹੂਗਾ। ਤੇ ਨੰਨੂ, ਆਹ ਦੇਖੋ ਨੰਨੂ, ਸੈਂਡੋ ਪਾਈ ਨੰਨੂ ਨੇ।
ਨੰਨੂ ਦਾ ਛੋਟਾ ਭਰਾ।
ਆਪਾਂ ਪਹਿਲਾਂ ਲੈਣ ਚੱਲ ਜੀਏ ਬੇਬੀ ਨੂੰ। ਕੱਪੜੇ ਦਿਖਾਤੇ।
ਹਾਂ।
ਸੋ ਆਪਾਂ ਚੱਲੇ ਹਾਂ।
ਹੁਣ ਉਹਨੂੰ ਸਾਡੇ ਕੋਲ ਛੱਡ ਕੇ ਦੇਖਣਾ ਵੀ ਬੱਚਾ ਸਹੀ ਰਹਿੰਦਾ ਹਨਾ ਥੋੜੇ ਕੁ ਦਿਨ ਲਈ।
ਚਲੋ, ਹੁਣ ਅਸੀਂ ਅੰਦਰ ਚੱਲ ਜੀਏ ਪਹਿਲਾਂ।
ਠੀਕ। ਠੀਕ। ਹਾਂਜੀ। ਚੱਲ ਸਾਨੂੰ ਬੱਚਾ ਮਿਲ ਗਿਆ ਆ ਤੇ ਅਜੇ ਕਹਿੰਦੇ 2 ਦਿਨ ਰੱਖ ਕੇ ਆਪਣੇ ਕੋਲ ਦੇਖੋ ਇਹਨੂੰ ਵੀ ਠੀਕ ਬੱਚਾ ਰਹਿੰਦਾ ਤੇ ਫਿਰ ਸਾਨੂੰ ਛੁੱਟੀ ਮਿਲੂਗੀ। ਇਸ ਕਰਕੇ ਸਾਨੂੰ ਮਦਰ ਰੂਮ ਦੇ ਵਿੱਚ ਰੱਖਣਾ ਸੀ।
ਹਾਂਜੀ, ਲੋ ਜੀ, ਅਸੀਂ ਚੱਲੇ ਆ ਦਵਾਈ ਲੈਣ ਪਿਮਸ ਹਸਪੀਟਲ ਦੇ ਵਿੱਚ। ਸਾਨੂੰ ਬੜੇ ਜਾਣੇ ਮਿਲੇ ਆ, ਭਾਜੀ ਹੁਣੀ ਵੀ ਮਿਲੇ ਆਪਾਂ ਨੂੰ, ਆਪਣੇ ਨਾਲ ਦੇ ਬੈੱਡ ਤੇ ਆ ਫੈਮਿਲੀ, ਤੇ ਇੱਧਰੋਂ ਆਪਾਂ ਨੂੰ ਉਹ ਭਾਜੀ ਉੱਧਰ, ਉੱਧਰ ਇੱਕ ਬੰਦਾ ਸਾਡਾ, ਆਹ ਦੇਖੋ ਹੀਰੋ। ਅਸੀਂ ਚੱਲੇ ਆ ਦਵਾਈ ਲੈਣ। ਸਾਨੂੰ ਇੱਥੋਂ ਦਵਾਈ ਮਿਲੀ ਸੀ 800 ਦੀ, 850 ਦੀ। ਅਸੀਂ ਇੱਕ ਇੱਕ ਪੱਤਾ ਵਾਪਸ ਕਰਕੇ 510 ਰੁਪਏ ਲੈ ਲਏ ਵਾਪਸੀ। ਹੁਣ ਚੱਲੇ ਅਸੀਂ ਉਹ ਮਾਰਕੀਟ ਕਿਹੜੀ ਭਾਜੀ?
ਦਿਲਖੁਸ਼ ਮਾਰਕੀਟ।
ਦਿਲਖੁਸ਼, ਦਿਲਖੁਸ਼ ਮਾਰਕੀਟ। ਉੱਧਰ ਜਾਣਾ, ਆਪਣੀ ਗੱਡੀ ਉੱਧਰ ਲੱਗੀ ਆ। ਉੱਥੇ ਚੱਲੇ ਅਸੀਂ ਦਵਾਈ ਲੈਣ। ਉੱਥੇ ਦੇਖਦੇ ਕਿੰਨੇ ਦੀ ਮਿਲਦੀ ਆ। ਹਸਪੀਟਲ 'ਚ ਰਸ਼ ਇੰਨਾ ਕੁ ਜ਼ਿਆਦਾ ਨਾ, ਮੈਂ ਕਹਿੰਦਾ ਮੇਲਿਆਂ ਨਾਲੋਂ ਜ਼ਿਆਦਾ ਰਸ਼ ਤਾਂ ਹਸਪੀਟਲ 'ਚ ਪਿਆ ਕਿ ਨਹੀਂ?
ਇੱਥੇ ਦਵਾਈਆਂ ਮਿਲਦੀਆਂ, ਉੱਥੇ ਖਿਡੌਣੇ ਮਿਲਦੇ ਆ।
ਹਾਂ, ਲੈ ਵੀ ਭਾਈ ਕਹਿੰਦਾ ਇੱਥੇ ਦਵਾਈਆਂ ਮਿਲਦੀਆਂ, ਉੱਥੇ ਖਿਡੌਣੇ ਮਿਲਦੇ।
ਇਹੀ ਚੱਕਰ ਆ।
ਤੇ ਬਾਕੀ ਹਸਪੀਟਲਾਂ 'ਚ ਨਾ ਬਾਬਾ ਜ਼ਿਆਦਾ ਗੇੜੇ ਲੱਗੇ।
ਸਹੀ ਗੱਲ ਆ।
ਸਹੀ ਨਹੀਂ ਭਾਜੀ? ਇਹੋ ਜਿਹੇ ਇੱਕ ਹਸਪੀਟਲ 'ਚ ਬੰਦਾ ਆਵੇ ਖੁਸ਼ੀ ਲਈ ਬਸ, ਜੇ ਕੋਈ ਘਰ 'ਚ ਕੋਈ ਖੁਸ਼ਖਬਰੀ ਹੋਣੀ ਹੋਵੇ। ਤੇ ਜਿਹੜੇ ਆ ਨਿਆਣੇ ਬਿਮਾਰ ਹੋ ਜਾਂਦੇ ਆ ਵੀ ਬੜਾ ਭਾਜੀ ਆ ਦੁੱਖ ਲੱਗਦਾ, ਕਿੰਨੇ ਕਿੰਨੇ ਲੱਖਾਂ ਲੱਖਾਂ ਰੁਪਈਆ ਲੱਗ ਜਾਂਦਾ।
20 ਦਿਨ ਹੋ ਗਏ।
ਸਾਨੂੰ ਤਾਂ ਹੋ ਗਏ 13 ਦਿਨ, ਤੁਹਾਨੂੰ ਕਿੰਨੇ ਦਿਨ ਹੋ ਗਏ?
20 ਦਿਨ।
ਤੇ ਤੁਹਾਨੂੰ ਭਾਜੀ?
15 ਦਿਨ ਭਾਈ।
ਤੁਹਾਨੂੰ?
ਸਾਨੂੰ ਮੈਨੂੰ
15, 20, 13 ਇੱਦਾਂ ਦਿਨ ਹੋ ਗਏ ਤੁਹਾਨੂੰ ਸਾਰਿਆਂ ਨੂੰ।
ਇੰਨੇ ਇੰਨੇ ਦਿਨ ਰਹਿਣਾ ਪੈਂਦਾ।
ਇੰਨਾ ਇੰਨਾ ਰਹਿਣਾ ਕਿਹੜਾ ਇੰਨੇ ਦਿਨ ਸੌਖਾ ਆ। ਬਾਕੀ ਚਲੋ ਵੀ ਹੁਣ ਚੱਲਦੇ ਆ ਮੈਡੀਸਨ ਲੈਣ, ਤੇ ਇੱਧਰੋਂ ਆਪਾਂ ਚੱਲੇ ਆ ਗੱਡੀ ਵੱਲ। ਲੋ ਵੀ ਉੱਧਰ ਹੈਗੀ ਪਾਰਕਿੰਗ, ਉੱਧਰ ਪਾਰਕਿੰਗ ਗੱਡੀਆਂ ਦੀ ਆ, ਇੱਧਰ ਹੈਗੀ ਆ ਪੇਡ ਪਾਰਕਿੰਗ ਮੋਟਰਸਾਈਕਲ ਦੀ, ਤੇ ਉਹ ਉੱਧਰ ਹੈਗੀ ਡਾਕਟਰ ਪਾਰਕਿੰਗ। ਸੋ ਆਪਣੀ ਗੱਡੀ ਲੱਗੀ ਡਾਕਟਰ ਪਾਰਕਿੰਗ 'ਚ, ਆਪਾਂ ਹੈਗੇ ਡਾਕਟਰ। ਬਾਕੀ ਤੁਹਾਨੂੰ ਪਤਾ ਹੀ ਆ ਮੈਂ ਵੱਡਾ ਡਾਕਟਰ ਹਾਂ। ਟੋਡਾ ਵੱਜ ਗਿਆ ਪੈਰ ਤੇ, ਬਚ ਗਿਆ ਮੈਂ, ਮੇਰੀ ਚੱਪਲ ਦੀ ਬੱਦਰ ਵੀ ਨਿਕਲ ਗਈ ਆ। ਚਲੋ ਉੱਥੇ ਜਾ ਕੇ ਪਾਉਂਦਾ ਹੁਣ ਗੱਡੀ ਲਾਗੇ। ਉੱਥੋਂ ਗੱਡੀ ਦੀ ਚਾਬੀ ਚੱਕੀ ਉੱਦਣ ਮੈਂ ਭਰਾਵਾ, ਮੇਰੀ ਗੱਡੀ ਚਾਬੀ ਉੱਧਰ ਸੀਗੀ। ਤੁਸੀਂ ਬਣਾਓ ਫੜੋ, ਚੱਪਲ ਦੀ ਬੱਦਰ ਪਾ ਲਵਾਂ ਮੈਂ। ਆਹ ਦੇਖੋ, ਬੱਦਰ ਨਿਕਲ ਗਈ ਆ। ਆਹ ਮੈਂ ਪਤਾ ਨਹੀਂ ਕਾਹਦੇ ਫੜੀ, ਆਇਓ।
ਮੈਂ ਤਾਂ ਭਾਜੀ ਗੱਡੀ ਇੱਥੇ ਲਾਈ ਆ ਉਦੋਂ ਦੀ, ਉਹ ਦੇਖੋ।
ਅੱਛਾ।
ਹੋਰ
ਇੱਥੇ ਨਹੀਂ ਪੈਂਦਾ ਉਹ?
ਹੈ?
ਇੱਥੇ ਨਹੀਂ ਪੈਂਦੀ ਪਰਚੀ?
ਇੱਥੇ ਨਹੀਂ, ਇੱਥੇ ਫਿਰ ਤਾਂ ਨਾ ਕਿ ਤੁਹਾਡਾ ਲਿੰਕ ਹੋਣਾ ਚਾਹੀਦਾ ਡਾਕਟਰ ਨਾਲ।
ਦਵਾਈ ਲੈਣ ਚੱਲੇ ਆ।
ਹਾਂ, ਆਪਾਂ ਡਾਕਟਰ ਦਾ ਫੋਨ ਕਰਾਇਆ ਉੱਪਰੋਂ, ਮੈਂ ਕਿਹਾ ਉਹਦੀ ਗੱਡੀ ਆ। ਇੱਕ ਦਿਨ ਨਹੀਂ ਰੋਕਿਆ, ਦੂਜੇ ਦਿਨ ਰੋਕ ਲਿਆ। ਮੈਂ ਗੱਲ ਕਰਾਤੀ, ਪਿੱਛੇ ਮੁੰਡਾ ਆਇਆ ਡਾਕਟਰ ਤੇ ਬਸ ਫਿਰ ਉਹ ਕੁਝ ਵੀ ਨਹੀਂ ਕਹਿੰਦਾ ਹੁਣ ਸਿਕਿਉਰਿਟੀ ਗਾਰਡ।
ਹਾਂ, ਅੱਛਾ।
ਤੇ ਜੇ ਉਦਾਂ ਨਹੀਂ ਲੱਗਣ ਦਿੰਦੇ ਗੱਡੀ ਪਬਲਿਕ ਦੀ।
ਉਦਾਂ ਨੀ ਲੱਗਣ ਦਿੰਦੇ ਹੋਣੇ ਆ।
ਇਹ ਡਾਕਟਰਾਂ ਵਾਸਤੇ ਹੀ ਆ ਸਰ।
ਉਹ ਮੈਂ ਉੱਥੇ ਲਾਉਂਦਾ, ਕਈ ਵਾਰ ਅੰਦਰ ਲੱਗੀ ਤੇ ਕਈ ਵਾਰ ਬਾਹਰ ਲਾ ਦੀ। ਔਰ ਰਾਤ ਦੀ ਇੱਥੇ ਖਿਲਾ ਦੀ ਮੈਂ। ਉਹ ਕੁੱਤਾ ਬੈਠਾ ਥੱਲੇ ਗੱਡੀ ਦੇ ਉਹਦੇ। ਔਰ ਉੱਠ ਜਾ ਓਏ, ਆ ਗਿਆ ਮੈਂ।
ਰੈਸਟ ਕਰਦਾ।
ਰੈਸਟ ਕਰਦਾ, ਸਹੀ ਗੱਲ ਆ। ਗੱਡੀ ਤਾਂ ਕਿੰਨੀ ਗੰਦੀ ਹੋਈ ਉਹ ਆ, ਇਹਨੂੰ ਕੱਲ੍ਹ ਨੂੰ ਲਵਾਉਂਦਾ ਫੁੱਲ। ਚਲੋ ਬਈ ਆ ਜਾ ਸੋਹਣੇ, ਆ ਜਾ। ਜੋਤੀ ਚੌਂਕ ਦੀ ਸੇਲ ਦੇ ਵਿੱਚ ਕਹਿੰਦੇ ਆ ਜੀ ਆਪਾਂ ਰੁਕ ਗਏ ਆ। ਇੱਧਰ ਭਾਜੀ ਹੁਣੀ ਕੱਪੜੇ ਲੈਂਦੇ ਆ। ਤੇ ਭਾਜੀ ਹਾਂਜੀ ਕੀ ਭਾਲਦੇ ਹੋ?
ਭਾਈ ਟੀ-ਸ਼ਰਟਾਂ ਨਹੀਂ ਪਸੰਦ ਆਉਂਦੀਆਂ।
ਇੱਧਰ ਆਪਾਂ ਇਹਨੂੰ ਟੀ-ਸ਼ਰਟਾਂ ਨਹੀਂ ਪਸੰਦ ਆਉਂਦੀਆਂ, ਆਪਾਂ ਤਾਂ ਪਾ ਲਈ ਇੱਕ। ਆਹ ਦੇਖੋ ਇੱਧਰ ਭਾਜੀ ਹੁਣੀ ਖੜੇ ਆ, ਇੱਧਰ ਆ ਭਾਜੀ ਹੁਣੀ ਪਸੰਦ ਕਰਦੇ ਹੈਂ।
ਇਹ ਕੱਪੜਾ ਲਈ ਆਈ।
ਕਹਿੰਦਾ 200 ਦੀਆਂ ਦੋ ਦੇ ਦਿਓ, ਕਹਿੰਦਾ 200 ਦੀਆਂ ਦੋ ਦੇ ਦਿਓ।
200 ਦੀਆਂ ਦੋ।
ਭਾਈ 200 ਦੀਆਂ ਦੋ ਭਾਲਦਾ। ਹਾਂ 200 ਵਾਲੀਆਂ ਵੀ ਦੇਵਾਂਗੇ ਇਹਨੂੰ, ਮੈਂ ਦੋ।
ਭਾਈ ਯਾਰ
ਐਕਸਲ ਦਿਓ ਜੀ, ਐਕਸਲ। ਹਾਂ ਲੋ ਵੀ ਭਾਜੀ ਹੁਣੀ ਉਹ ਦਿੰਦੇ ਪਏ ਕੱਪੜੇ।
ਐਕਸਲ ਦੇ ਦਿਓ ਭਾਈ ਯਾਰ।
ਆ ਦੇਖੋ ਸੇਲ ਲੱਗੀ ਆ, ਮੈਂ ਤਾਂ ਆਹ ਸੇਲ ਚੋਂ ਇੱਕ ਲੈ ਕੇ ਪਾਈ ਆ। ਆਹ ਲੈ ਲਈ ਆਪਾਂ। ਆਹ ਵੀ ਵਧੀਆ ਯਾਰ। ਗਾਂਜਾ ਬ్రో ਵਧੀਆ ਵੇ। ਚਲੋ ਆਜੋ
ਉਹ ਲੈਣੀ ਮੈਂ ਕਿਹਾ ਉਹ ਮੁੰਡੇ ਵਾਸਤੇ ਲੈ ਲੈ, ਮੱਛਰਦਾਨੀ ਨਹੀਂ ਲਾਉਣੀ ਆ।
ਜੀ, ਆਓ ਦੇਖਦੇ ਹਾਂ। ਚਲੋ ਗੱਡੀ ਲੋ ਵੀ ਬੱਚੇ ਵਾਸਤੇ ਲੈਣ ਆਏ ਆਪਾਂ।
ਅੱਗੇ ਜਾ ਕੇ ਆ।
ਆਹ ਦੇਖਦੇ ਹਾਂ। ਅੱਛਾ ਆਹ ਏਦਾਂ ਹੁੰਦਾ ਨਾ। ਹਾਂ ਉਹਦਾ ਹੈਗਾ ਵਧੀਆ ਪੋਲਾ ਜਿਹਾ ਨਾ।
ਬਹੁਤ ਸੌਫਟ ਹੈ, ਫਾਈਬਰ ਹੈ।
ਕਿੰਨੇ ਦਾ ਅੰਕਲ ਇਹ?
250 ਰੁਪਏ ਦਾ ਜੀ ਹੋਲਸੇਲ ਦਾ।
ਹੋਰ ਕਿਹੜੇ ਕਲਰ ਆ?
ਕਲਰ ਪਸੰਦ ਕਰ ਜਾਲੀ ਵਾਲੇ ਮਿਰਚ।
ਇਹ ਕਲਰ ਤਿੰਨ ਚਾਰ, ਇਹ ਨਹੀਂ ਖਰਾਬ ਆ ਕਿਤੇ। ਆਹ ਤਿੰਨ ਚਾਰ ਆ। ਆਹ ਕਾਲੇ।
ਨਹੀਂ, ਉਹ ਵੀ 4-5 ਸੈੱਟ ਹੀ ਪਏ ਨੇ।
ਆਹ ਕਿੰਨੇ ਦਾ ਅੰਕਲ?
ਸੇਮ ਹੀ ਹੈ, ਇਹ ਤਾਂ ਮਹਿੰਗਾ ਹੈ, 850 ਦਾ।
ਅੱਛਾ ਇਹ 850 ਦਾ।
ਕਲਰ ਗੰਦਾ
ਅੰਕਲ ਥੱਲੇ ਵਾਲੇ ਸਾਰੇ ਖਰਾਬ ਆ।
ਆਹ ਚ ਕਲਰ ਬਹੁਤ ਆ,
ਹਾਂ,
ਉਹ ਨਹੀਂ ਹੈ, ਉੱਪਰਲੇ ਲੋ ਗੰਦੇ ਨੇ।
ਗੰਦੇ ਕਹਿੰਦੇ।
ਗੰਦੇ ਆ ਉੱਪਰਲੇ ਦੇਖੋ।
ਬੱਚੇ ਲਈ ਬਰਸ਼ ਲਓ।
ਇੱਕ ਤਾਂ ਉਹ ਸਹੀ ਆ ਭਾਜੀ, ਵਧੀਆ ਤਾਂ ਉਹ।
ਉਹ ਠੀਕ ਆ, ਪਾਣੀ ਪੂਣੀ ਆ ਗਿਆ।
ਇੱਕ ਤਾਂ ਉਹ ਸਹੀ ਆ ਉਹਦੇ, ਉਹ ਜਿਹੜਾ ਲਿਆ
ਹਾਂ, ਉਹ ਮੈਂ ਪਸੰਦ ਕੀਤਾ, ਸਹੀ ਆ।
ਉਹ ਵਧੀਆ
ਆ ਵੀ ਠੀਕ ਆ ਭਾਈ।
ਹੈਂ?
ਆ ਵੀ ਵਧੀਆ ਆ।
ਉਹ ਉੱਪਰ ਹੀ ਪਏ ਚਾਰ ਪੀਸ ਜਿਹੜੇ ਪਏ ਆ, ਇਹ ਰਹਿੰਦੇ।
ਹਾਂ ਭਾਜੀ, ਪਤਾ ਕਿੱਦਾਂ ਬੱਚਾ ਸੀ ਨਾ।
ਮੈਂ ਦੋ ਕਲਰ ਆ ਇੱਕ
ਹੋਰ ਕਿਹੜੇ ਆ? ਆ ਵੀ ਆ।
ਦੇਵੀ ਬ੍ਰਾਂਡ ਆ ਬੱਚੇ ਦੇ ਕੰਮ ਮੈਂ ਵੀ ਆ।
ਆਹ ਕਲਰ।
ਲੋ ਜੀ ਦੇਖੋ ਕਿੰਨੇ ਵਧੀਆ ਬੱਚਿਆਂ ਦੇ ਆ। ਦੇਖੋ ਜਰਾਬਾਂ ਦੇ ਨਾਲ ਸ਼ੂਜ਼, ਨਿਊ ਬੋਰਨ ਲੱਗਦੇ ਆ ਬੱਚੇ ਦੇ।
ਹਾਂ ਹਾਂ।
ਆ ਨਿਊ ਬੋਰਨ ਮੈਮ
ਧਿਆਨ ਨੂੰ ਪੁੱਛਣਾ ਪੈਂਦਾ ਨਾ
ਆ।
ਹਾਂਜੀ।
ਕਿੰਨੇ ਦੀ ਆ ਜੋੜੀ ਇਹ?
290 ਦੀ।
290 ਹੁੰਦੀ ਹੈ ਜੀ। ਠੀਕ ਹੈ ਜੀ, ਠੀਕ ਹੈ। ਪਰ ਨਿਆਣੇ ਨੇ ਕਿੱਥੇ ਪਾਉਣੀ ਨਵੇਂ ਨੇ?
ਹਜੇ ਨਹੀਂ, ਹਜੇ ਨਹੀਂ ਨਿਆਣੇ ਪਾਉਣੇ।
ਪੈਣੀ ਨਹੀਂ ਉਹਨੇ ਕਿੱਥੇ ਪਾਉਣੀ। ਆ ਵੀ ਬੱਚਿਆਂ ਦੇ ਨਾ, ਆਦੇ ਕੈਂਚੀਆਂ ਕੰਘੇ ਆਦੇ ਬੂਟ ਆ, ਨੇਲ ਕਟਰ। ਬੱਬਾ ਜੀ, ਆਹ ਤਾਂ ਬੜੀ ਵਧੀਆ ਚੀਜ਼ ਆ ਓਏ। ਲੈ ਤਾਂ ਲੋ ਵੀ ਬੱਚਿਆਂ ਦੇ ਦੇਖੋ ਸਮਾਨ ਸਾਰੇ। ਆ ਦੇਖੋ, ਆ ਦੇਖੋ, ਆ ਦੇਖੋ ਸ਼ੂਜ਼, ਆ ਦੇਖੋ ਕਲਰ ਕਿੰਨਾ ਵਧੀਆ। ਆ ਦੇਖੋ, ਆ ਦੇਖੋ, ਆ ਦੇਖੋ ਕਿੰਨੇ ਵਧੀਆ।
ਤੁਹਾਡੀ ਗੱਡੀ ਖੜੀ ਹੈ ਯਾਰ ਇੱਥੇ ਸਾਰੇ
ਆ ਦੇਖੋ ਗਰਲਸ। ਲੋ ਜੀ, ਆਪਾਂ ਤਾਂ ਲੈ ਲਿਆ ਆ ਜੀ ਤੇ ਇੱਧਰ ਆਪਾਂ ਹੁਣ ਆਹ ਅੰਕਲ ਉਹਨਾਂ ਤੋਂ ਲੈਣਾ। ਅੰਕਲ ਦਾ ਰੇਟ ਬਹੁਤ ਵਧੀਆ ਜੋਤੀ ਚੌਂਕ 'ਚ। ਚਾਦਰ ਲੱਗੇ ਲੈਣ ਆਪਾਂ ਹੁਣ ਚਾਦਰ।
ਰੇਟ ਨਹੀਂ ਵੱਧ ਨਹੀਂ ਵੱਧ ਲਾਉਂਦੇ ਨੇ।
ਕਿਹੜੀ ਚਾਦਰ ਬਈ? ਕੋਈ ਬੱਚਿਆਂ ਵਾਲੀ ਕਿ ਬੇਬੀ ਵੀ ਤਾਂ ਬੱਚਿਆਂ ਵਾਸਤੇ ਹੋਵੇ ਕੋਈ?
ਬੱਚੇ ਵਾਲੀ ਨਹੀਂ ਹੈ।
ਦਾ ਕੀ ਪ੍ਰਾਈਜ਼ ਇਹਦਾ ਹੁਣ?
ਉਹੋ ਜਿਹਾ ਕਲਰ।
400 ਰੁਪਏ ਦੀ ਸਰ। ਰੰਗ ਪੱਕੇ ਬਿਲਕੁਲ।
ਕਿਹੜਾ ਬਾਈ ਕਲਰ ਵਧੀਆ? ਸਰਾਣੇ ਸਰੂਣੇ ਨਾਲ ਹੀ ਹੁੰਦਾ ਨਾ?
ਪੁਰਾਣੇ ਨਾਲ।
ਇਹ ਬਣਾਈ ਬਣਾਈ ਬਣਾਈ।
ਦੇਖ ਲਾਲ।
ਇਹ ਕਿੰਨਾ ਚ
ਹੈਂ,
ਗੂੜਾ ਲੈਣਾ ਚਿੱਟਾ?
ਉਹ ਬੁੜਾ ਇਹਦਾ।
ਚਾਦਰ ਲੈਣ ਡਿਆ ਵਾ।
ਚਾਦਰ ਲੈ ਲਈਏ ਮੈਂ ਕਿਹਾ।
ਚਾਦਰ ਘਰ ਵਾਸਤੇ।
ਕੋਈ ਲੈ ਲਓ, ਸਾਰੇ ਵਧੀਆ।
ਠੀਕ
ਆਹ ਵਧੀਆ ਲੱਗਦੀ ਜੀ।
ਬਹੁਤ ਸੋਹਣੀ।
ਚੰਗਾ, ਮੇਰੇ ਕੋਲ ਲੱਗਿਆ।
ਹਾਂ, ਕਲਰ ਦੇਖਦਾ ਕਾਫੀ ਜਿਹਾ ਗਾਂ ਜਿਹੜਾ।
ਹਾਂ
ਹਾਂ।
ਆ ਭਾਜੀ,
ਹਾਂ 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 ਹਾਂ, ਆਹ ਕਲਰ ਵੀ ਵਧੀਆ,
ਆ
ਬਹੁਤ ਸੋਹਣੀ ਹੈ।
ਕਲਰ ਬਹੁਤ ਸੋਹਣਾ ਹੈ।
ਖੋਲ ਕੇ ਦੇਖਦਾ।
ਦੇਖੋ ਦੇਖੋ,
ਕਿਉਂਕਿ ਬੱਚੇ ਲਾ ਕੇ ਡਾਰਕ ਹੀ ਵਿਛਾ, ਬਾਹਲਾ ਫਿੱਕਾ ਜਿਹਾ ਵਿਛਾਉਣਾ ਆਪਾਂ, ਗੂੜਾ ਨਹੀਂ ਵਿਛਾ ਸਕਦੇ।
ਲਾਈਟ ਹੈ ਥੋੜਾ।
ਆ ਵੱਡਾ ਰੋਲ ਦੇ ਭਾਈ,
ਕਿਹੜਾ?
ਇੱਕ ਮਿੰਟ ਇੱਧਰ ਕਰ ਲਓ।
ਹਾਂ ਉਸਤਾਦ, ਕੋਈ ਗੱਡੀ ਦਾ ਚੱਕਰ ਤਾਂ ਨਹੀਂ ਪੈਂਦਾ?
480, 320 ਛੋਟਾ। ਦੇਖੋ ਚੱਕਰ, 320 ਛੋਟਾ, 480 ਵੱਡਾ।
ਹੈਂ?
ਅੰਕਲ ਦੇਖਦਾ, ਕਹਿੰਦਾ ਕੋਈ ਗੱਲ ਨਹੀਂ।
ਅੱਛਾ ਅੱਛਾ, ਮੈਂ ਕਿਹਾ ਆਪਾਂ ਸਾਰੇ ਆ ਗਏ ਆ।
ਆ ਸੋਹਣਾ ਸਹੀ ਹੈ ਭਾਜੀ ਆ ਕਲਰ।
ਕਾਟਨ ਦੀ ਚਾਦਰ ਹੈ।
ਕਾਟਨ ਦੀ ਚਾਦਰ ਆ, ਸਹੀ ਸਹੀ ਆ।
ਲਾ ਦੋ
ਖੋਲੋ ਖੋਲੋ, ਪੂਰੀ ਖੋਲੋ, ਬਾਹਰ ਹੋ ਜਾਓ ਨਾ ਥੋੜਾ।
ਖੋਲ ਕੇ ਦੇਖ ਇੱਕ ਵਾਰੀ।
ਦੇਖੋ ਤਾਂ। ਹਾਂ,
ਦੇਖ ਤਾਂ।
ਚਲ ਮੈਂ ਦਿਖਾਉਂਦਾ।
ਆਹ
ਉਧਰੋਂ ਖੋਲੋ, ਦਿਖਾ ਦਿਓ ਖੋਲੋ।
ਡਬਲ ਬੈੱਡ ਆ। ਠੀਕ ਆ, ਓਕੇ ਰਿਪੋਰਟ ਬਹੁਤ ਸੋਹਣੀ ਆ।
ਸਹੀ ਆ ਨਾ ਵੀਰੇ? ਹਾਂ
ਇਹ ਕੱਪੜਾ ਕਾਟਨ ਦਾ, ਨਾਲੇ ਬੱਚਿਆਂ ਨੂੰ ਗਰਮੀ ਵੀ ਨਹੀਂ ਲੱਗੇਗੀ।
ਹਾਂ।
ਕਰ ਦਿਓ ਖੋਲੋ।
ਕੋਈ ਰੇਟ ਰੂਟ
ਕਿੰਨੇ ਪੈਸੇ ਦੇ ਅੰਕਲ?
400।
400 ਕਹਿੰਦੇ ਆ।
ਘਟਾ ਲਾ ਕੋ ਥੋੜੇ ਬਹੁਤੇ।
ਰੇਟ ਚਾਹੇ ਲਾਵਾਂਗੇ ਤਾਂ ਹੀ ਦੁਬਾਰਾ ਆਓਗੇ।
ਹਾਂਜੀ, ਲੋ ਵੀ ਆਪਾਂ ਲੈ ਆਏ ਆ ਸਮਾਨ ਬੱਚੇ ਲਈ ਤੇ ਚਾਦਰ ਲੈ ਆਏ ਆ ਉਧਰੋਂ ਬੱਚੇ ਵਾਸਤੇ। ਉਹ ਲੈ ਆਏ ਆ ਆਪਣਾ ਕੀ ਕਹਿੰਦੇ ਇਹਨੂੰ। ਆਹ ਦੇਖੋ ਸਮਾਨ ਸਾਰੇ। ਆਹ ਵੇ ਤੇ ਇੱਕ ਇੱਕ ਉਹ ਹੋਵੇ। ਸੋ ਐਦਾਂ ਵੀ ਸਾਨੂੰ ਅੱਜ ਬੱਚਾ ਇਹਨਾਂ ਨੇ ਦੇ ਦੇਣਾ ਤੇ ਅੱਜ ਆਪਾਂ ਦਿਖਾਉਂਦੇ ਆ ਤੁਹਾਨੂੰ ਬੇਬੀ, ਬੇਬੀ ਬॉय। ਇਹ ਹਸਪੀਟਲ 'ਚ ਅੱਜ ਸਾਨੂੰ 14 ਦਿਨ ਹੋ ਗਏ ਚੱਲੇ ਆ, 15ਵੇਂ 16ਵੇਂ ਦਿਨ ਛੁੱਟੀ ਮਿਲਣੀ ਆ। ਹਾਂਜੀ, ਸਤਿ ਸ੍ਰੀ ਅਕਾਲ ਜੀ, ਗੁੱਡ ਮਾਰਨਿੰਗ ਜੀ। ਲੋ ਵੀ ਆਪਾਂ ਆਏ ਆ ਨੀਚੋਂ, ਸੀ ਸੈਕਸ਼ਨ ਹੋਏ ਸੀ, ਉਹ ਜਿਹੜੇ ਆਪਰੇਟ ਹੋਇਆ ਸੀ, ਉਹਦੇ ਜਿਹੜੇ ਸੀ ਸੈਕਸ਼ਨ ਹੁੰਦੇ ਆ, ਉਹ ਸਟਿਚਿੰਗ ਉਹ ਖੁੱਲ ਗਏ ਆ, ਤਾਂ ਕਿ ਉਹ ਨੋਰਮਲ ਸੀਗੇ ਦੂਜੇ, ਹਨਾ। ਸੋ ਹੁਣ ਆਪਾਂ ਨੂੰ ਛੁੱਟੀ ਮਿਲ ਜਾਣੀ ਆ ਬੁੱਧਵਾਰ ਨੂੰ। ਅੱਜ ਕੀ ਵਾਰ ਆ? ਬੁੱਧਵਾਰ ਨੂੰ ਛੁੱਟੀ ਮਿਲ ਜਾਣੀ ਆਪਾਂ ਨੂੰ। ਬੁੱਧਵਾਰ ਨੂੰ ਡਾਕਟਰ ਸਾਹਿਬ ਕਹਿੰਦੇ ਬੁੱਧਵਾਰ ਨੂੰ ਤੁਹਾਨੂੰ ਛੁੱਟੀ ਮਿਲ ਜਾਣੀ ਆ। ਸੋ ਆਪਾਂ ਬੁੱਧਵਾਰ ਨੂੰ ਜਾਣਾ ਆ ਘਰੇ। ਸੋ ਬਾਬਾ ਮਿਹਰ ਕਰੇ, ਹਸਪੀਟਲ ਤੋਂ ਸ਼ੁਕਰ ਸਾਨੂੰ ਛੁਟਕਾਰਾ ਮਿਲਿਆ, ਹਨਾ। ਚਲੋ ਆਜੋ, 2 ਮਹੀਨੇ ਤੱਕ ਛੁੱਟੀ ਮਿਲ ਜਾਣੀ ਆ। ਤੁਸੀਂ ਏਦਾਂ ਕਰੋ, ਬੈਠੋ ਹੁਣ, ਫਿਰ ਮੈਂ ਮਾੜਾ ਜਿਹਾ ਆਇਆ ਮੈਂ। ਹਾਂਜੀ, ਲੋ ਵੀ, ਲੋ ਵੀ, ਲੋ ਵੀ, ਲੋ ਵੀ, ਬੱਚੇ ਲਈ ਆਪਾਂ ਲਿਆਂਦੀ ਆ ਆਹ ਮੱਛਰਦਾਨੀ ਲੈ। ਹਾਂ, ਬੇਬੀ ਮਿਲ ਗਿਆ ਸਾਨੂੰ, ਦਿਖਾਉਂਦੇ ਆ ਤੁਹਾਨੂੰ, ਸਾਡੇ ਕੋਲ ਹੀ ਆ। ਚਾਦਰ ਥੱਲੇ ਹੋਰ ਵਿਛਾਓ, ਆ ਚੱਕੋ। ਲਾ ਮੈਂ ਲਿਆਂਦੀ ਚਾਦਰ ਆ ਦੇ। ਮੱਛਰਦਾਨੀ ਕੀ ਯਾਰ ਇਹਦੇ ਵਿੱਚ ਫਸਾਈ ਦੀ ਕੋਈ ਨਾ ਹੋ ਜਾਣੀ, ਸੈੱਟ ਕਰਦੇ ਆ।
ਪਹਿਲਾਂ ਉਹ ਵਿਛਾਈਏ।
ਪਹਿਲਾਂ ਚਾਦਰ ਵਿਛਾ ਲਓ ਨਾ, ਚਾਦਰ ਆ ਚਾਦਰ। ਸਮਾਨ ਚੱਕ ਕੇ ਮੈਂ ਤਾਂ ਚਾਦਰ ਵਿਛਾ ਲਈਏ ਪਹਿਲਾਂ ਨਾ, ਸਾਰੇ ਜਣੇ ਚਾਦਰ ਵਿਛਾ ਲਓ। ਅਸੀਂ ਤਾਂ ਹਸਪੀਟਲ ਦੇ ਵਿੱਚ ਸਾਰੇ ਆਪਣੇ ਉੱਪਰ। ਡਬਲ ਬੈੱਡ ਦੀ ਚਾਦਰ। ਨੂੰ ਆਰੇ ਕਾਕੇ ਦੀ ਚਾਦਰ। ਆਰੇ ਬੇਬੀ, ਆਰੇ ਬੇਬੀ, ਬੇਬੀ ਓਏ, ਬੇਬੀ, ਬੇਬੀ, ਬੇਬੀ। ਹਾਂ, ਮੇਰਾ ਬੇਬੀ, ਮੇਰਾ ਬੇਬੀ, ਮੇਰਾ ਬੇਬੀ, ਮੇਰਾ ਬੇਬੀ ਆ, ਆਰੇ ਬੇਬੀ।
ਚਲੋ ਬਸ ਕਰੋ। ਹਾਂਜੀ, ਲੋ ਵੀ ਲੋ ਵੀ ਲੋ ਵੀ ਲੋ ਵੀ, ਬੱਚੇ ਲਈ ਆਪਾਂ ਲਿਆਂਦੀ ਆ ਆਹ ਮੱਛਰਦਾਨੀ ਲੈਣ। ਹਾਂ, ਬੇਬੀ ਮਿਲ ਗਿਆ ਸਾਨੂੰ, ਦਿਖਾਉਂਦੇ ਆ ਤੁਹਾਨੂੰ, ਸਾਡੇ ਕੋਲ ਹੀ ਆ। ਚਾਦਰ ਥੱਲੇ ਹੋਰ ਵਿਛਾਓ, ਆ ਚੱਕੋ ਲਾ, ਮੈਂ ਲਿਆਂਦੀ ਚਾਦਰ ਆ ਦੇ ਮੱਛਰਦਾਨੀ। ਕੀ ਯਾਰ, ਇਹਦੇ ਵਿੱਚ ਫਸਾਈ ਦੀ ਕੋਈ ਨਾ ਹੋ ਜਾਣੀ, ਸੈੱਟ ਕਰਦੇ ਆ।
ਪਹਿਲਾਂ ਉਹ ਵਿਛਾਈਏ।
ਪਹਿਲਾਂ ਚਾਦਰ ਵਿਛਾ ਲਓ ਨਾ, ਚਾਦਰ ਆ ਚਾਦਰ, ਸਮਾਨ ਚੱਕ ਕੇ ਮੈਂ ਤਾਂ ਚਾਦਰ ਵਿਛਾ ਲਈਏ ਪਹਿਲਾਂ ਨਾ, ਸਾਰੇ ਜਣੇ ਚਾਦਰ ਵਿਛਾ ਲਓ।
ਮੁੰਡਾ ਨੂੰ ਨਹੀਂ ਮੰਨਦਾ ਹੁੰਦਾ। ਗੁਆਂਢੀਆਂ ਦੇ ਨਿਆਣਿਆਂ ਨਾਲ ਖੇਡਦਾ ਜਾ ਕੇ।
ਮੰਮੀ ਨੂੰ ਲੈ ਜਾਣਾ ਯਾਰ ਕੋਈ ਭਈਆ ਭੂਈਆ ਚੱਕ ਕੇ।
ਭਈਆ ਨਹੀਂ ਲੈਣ, ਉਹ 'ਚ ਇਨਫੈਕਸ਼ਨ ਬਹੁਤ ਆ, ਉੱਥੇ ਨਿਕਲਦਾ ਉਹ।
ਯਾਰ ਯਾਰ ਤੂੰ ਜੂਸ ਬਣਾਉਣ ਲੱਗੇ, ਉਹਨੂੰ ਕਹਿਣਾ ਤੂੰ ਜੂਸ ਬਣਾਉਂਦੇ ਪਿਆ ਮੰਮੀ, ਉਹਨੂੰ
ਮੈਂ ਪੁੱਛ ਪ੍ਰੀਤੀ, ਉਹਦਾ ਕਿੰਨਾ ਜ਼ੋਰ ਲਾਇਆ ਉਹ ਮਾਤੀ ਨਾ ਆਉਂਦਾ।
ਆਹ ਦੇਖੋ ਕੀਵੀ ਫਲ ਵੀ ਆ, ਸਾਰਾ ਫਰੂਟ ਵੀ ਆ ਗਿਆ।
ਤਾਂ ਜੂਸ ਬਣਾਉਂਦੇ, ਦੇਖੀ ਹੁਣ ਉਹ ਜੂਸ ਬਣਾਉਂਦੇ ਪਏ ਆ ਲੈ।
ਆ ਇੱਧਰ ਵੀ ਜੂਸ ਕੱਢਣ ਲੱਗੇ ਜੂਸ।
ਮੰਮੀ, ਉਹਨੂੰ ਤਾਂ ਜੂਸ ਬਣਾਉਂਦੇ ਪਏ ਆ ਪਾਪਾ।
ਦੇਖੋ ਵੀ ਨੰਨੂ ਦੇ ਨਾਨਕਿਆਂ ਤੋਂ ਆਇਆ ਫਰੂਟ ਸਾਰੇ।
ਜੂਸ ਬਣਾਉਣ ਲੱਗੇ।
ਆ ਦੇਖੋ। Thank you so much, love you, love you.
ਹਾਂ।
ਹੁਣ ਇਹ ਕੱਟਣ ਕਟਾਈਆਂ ਲੱਗੇ। ਹੁਣ ਇਹਦਾ ਜੂਸ ਕਢਾਉਣ ਲਈ ਜਾਣਾ।
ਜੂਸ
ਔਰ ਰਾਈਸ ਹੁਣ ਨਾ ਖਾਇਓ, ਨੰਗੇ ਪਏ ਆ।
ਬਹੁਤ ਆ ਨਿਕ, ਪੰਜ ਛੇ ਆ, ਪੰਜ ਛੇ ਬਹੁਤ ਆ।
ਸੱਟ ਦੇਣੇ।
ਹੋਰ ਸੜ ਦੋ।
ਮੈਂ ਕਿਹਾ ਪੰਜ ਛੇ ਬਹੁਤ ਆ,
ਬਹੁਤ ਆ, ਬਹੁਤ ਆ।
ਇੱਕ ਛਿੱਲ ਹੋਰ ਬਸ, ਪੰਜ ਛੇ ਬਹੁਤ ਆ।
ਮੈਂ ਤਾਂ ਲੱਗਦੀ ਜੂਸ ਕੱਢਣ ਵਾਲਿਆਂ ਦੀ ਕੁੜੀ।
ਹੋਰ
ਮੈਨੂੰ ਤਾਂ ਆਹ ਦੇ ਮੈਨੂੰ ਤਾਂ ਛਿੱਲੇ ਹੀ ਬੜਾ ਵਧੀਆ ਹੋਇਆ।
ਮੰਮੀ ਕਹਿੰਦੀ ਮੈਂ ਜੂਸ ਕੱਢਣ ਵਾਲੀ ਕੁੜੀ ਲਾ ਸਾਰੇ ਰੰਦੀ ਚੱਲੂਗੇ।
ਨਾ, ਤੂੰ ਤਾਂ ਇੱਕ ਨੂੰ ਘੰਟਾ ਲਾਤਾ ਸੀ।
ਬਸ ਇੱਕ ਆ, ਪੰਜ ਆ, ਇੰਨਾ ਬਹੁਤ ਆ।
ਬਸ।
ਬਾਕੀ ਹੋਰ ਵੀ ਸਮਾਨ ਹੈ, ਮਿਕਸ ਹੋ ਜਾਣਾ ਸਾਰਾ।
ਬਹੁਤ ਆ।
ਹੋਰ ਫਿਰ।
ਅਨਾਰ ਵੀ ਆ।
ਇਹ ਖੱਟਾ ਆ ਪੁੱਤ, ਇਹਦਾ ਜੂਸ ਬਣਾਉਣਾ ਆਪਾਂ, ਖੱਟਾ ਆ।
ਛੱਡ ਨੰਨੂ ਇੱਥੇ ਪਿਆ, ਨੰਮੇ ਨੰਮੇ ਪਿਆ।
ਖੱਟਾ ਇਹ ਚ ਪਾ ਦੇ ਛਿੱਲ ਇਹ ਆ ਇਹ ਚ ਪਾ ਦੇ, ਇਹਦੇ ਵਿੱਚ ਪਾ ਲਾ।
ਇੱਧਰ ਕੀਵੀ ਫਲ ਆ, ਹਜੇ ਮੈਂ ਕੀਵੀ ਫਲ ਖਾਣਾ ਆ।
ਇਹ ਖਾ ਲਏ ਇੱਕ ਦਿਨ ਦੋ ਖਾਧੇ, ਉਹਨੇ ਇੱਕ ਦਿਨ ਦੋ ਖਾਧੇ ਇਹ ਖੱਟੇ।
ਆ ਜੀਭਾ ਲਾਈ ਜਾਂਦਾ। ਲੋ ਜੀ, ਆ ਗਿਆ ਜੂਸ, ਕੱਢਾਂਗੇ ਜਲੂਸ। ਜੂਸ ਸ਼ੂਟ। ਲੋ ਬਈ, ਕਿੰਨੇ ਗਲਾਸ ਪੈ ਜਾਣਗੇ ਜੂਸ ਦੇ ਵਿੱਚ?
ਇਹਦੇ ਚ ਗਲਾਸ
ਕਿੰਨੇ ਪੈ ਜਾਣਗੇ? ਆ ਦੇਖੋ ਬੇਬੀ, ਇੱਥੇ ਬੇਬੀ ਰਾਤ ਦੇਖੋ, ਆ ਦੇ ਆ ਦੇ।
2, 4, 4 ਗਲਾਸ।
ਚਾਰ ਗਲਾਸ ਬਣ ਜਾਣੇ ਇਹਦੇ।
ਯੈਸ।
ਆਪਾਂ ਕਿੰਨੇ ਦਿੱਤੇ ਸੀ ਅਨਾਰ?
ਅਨਾਰ
ਕਿੰਨੇ ਅਨਾਰ ਦਿੱਤੇ ਸੀ ਆਪਾਂ? ਤਿੰਨ ਅਨਾਰ ਦਿੱਤੇ ਸੀਗੇ, ਪੰਜ ਮਸੰਮੀਆਂ ਦਿੱਤੀਆਂ ਸੀਗੀਆਂ, ਦੋ ਸੇਬ, ਦੋ ਵਿਕਰਮ ਨੇ ਦਿੱਤੇ ਅਨਾਰ।
ਸੱਤ ਮਸੰਮੀਆਂ, ਦੋ ਅਨਾਰ ਮੈਂ ਵੀ ਦਿੱਤੇ, ਮਤਲਬ ਪੰਜ ਅਨਾਰ। ਕਿੰਨੇ ਬੰਦੇ ਗਲਾਸ ਦੇਖਦੇ ਆ। ਉਹ ਵੀ ਪਹਿਲਾ ਗਲਾਸ ਤਿਆਰ ਹੈ। ਇੱਕ ਗਲਾਸ ਇਹ 'ਚੋਂ, ਇੱਕ ਲਿਫਾਫੇ 'ਚ ਮੇਰੇ ਖਿਆਲ ਨਾਲ ਤਿੰਨ ਗਲਾਸ, ਦੋ ਗਲਾਸ ਨਿਕਲਣਗੇ। ਇਹ ਗਲਾਸ ਪਹਿਲਾਂ ਦਿਓ। ਕੀ?
ਸਨਵੀਰ ਦੀ ਮਮ।
ਸਨਵੀਰ ਦੀ ਮੰਮਾ ਜੋ ਕਿ
Thank you. ਪਰ ਉਹ ਨਹੀਂ ਪਾਇਆ ਮਿੱਠਾ।
ਮਿੱਠਾ ਨਹੀਂ ਪਵਾਇਆ, ਮਿੱਠਾ ਘੱਟ ਆ ਨਾ।
ਤੇ ਮਿੱਠਾ ਘੱਟ ਆ,
ਚੱਲ ਕੋਈ ਨਾ, ਸਵਾਦ ਆ ਨਾ ਉਹਦਾ।
ਪਰ ਸਵਾਦ ਬਹੁਤ ਹੈ। ਹਾਂ, ਮਿੱਠੇ ਘੱਟ।
ਗੀਟੀਆਂ ਖੇਡਣ ਆਈ ਹੂੰ ਐ ਹਸਪੀਟਲ 'ਚ। ਤੇ ਉਹ ਨੰਨੂ ਕੀ ਕਰਦਾ ਓਏ? ਮੰਮੀ ਤੁਸੀਂ ਪੀ ਲਓ ਜੂਸ, ਆ ਜਾਓ ਮੰਮੀ, ਜੂਸ ਪੀ ਲਓ। ਕੀ ਹੋਇਆ ਓਏ? ਨਹੀਂ ਪੀਣਾ ਜੂਸ? ਲੋ ਵੀ, ਲੋ ਵੀ, ਮਨਵੀਰ ਲਈ ਲੱਗਾ ਜੂਸ। ਮਨਵੀਰ ਕਿੰਨਾ ਪੀਣਾ ਜੂਸ? ਤਿੰਨ ਗਲਾਸ ਪੀਣੇ? ਫੁੱਲ ਪੀਣੇ ਕਿ ਅੱਧੇ ਅੱਧੇ ਪੀਣੇ? ਅੱਧੇ ਅੱਧੇ ਕਹਿੰਦਾ, ਅੱਧੇ ਅੱਧੇ ਪੀਣੇ ਆ। ਚਲੋ ਪੀਓ। ਲੈ ਕੇ ਭੱਜ ਗਿਆ। ਮਿੱਠਾ ਪਾ ਲੈਂਦੇ, ਕੋਈ ਗੱਲ ਨਹੀਂ, ਮਿੱਠਾ ਹੈਗਾ ਉਹ ਪਿਆ ਚੱਕਾ ਮਿੱਠਾ। ਮੈਂ ਮਿੱਠਾ ਪਾਉਂਦੇ ਆ ਉੱਥੋਂ, ਮਿੱਠਾ ਪਾਉਂਦਾ। ਇੱਕ ਮਿੰਟ ਲੈ ਕੇ ਆਇਆ।
ਹਾਂਜੀ ਜੀ, ਆਪਾਂ ਨਹਾ ਧੋ ਕੇ ਹੋ ਚੁੱਕੇ ਆ ਫ੍ਰੀ।
ਹਾਂਜੀ, ਨੰਨੂ ਆ ਗਿਆ।
ਆਪਾਂ ਮੰਗਾਈ ਆਪਣੇ ਲਈ ਕੌਫੀ, ਮੰਮਾ ਹੋਣਾਂ ਨੇ ਮੰਗਾਈ ਚਾਹ।
ਜਾ ਉਹ ਵੀ ਤੂੰ ਨਹਾਤੀ ਸੀ ਤੇ ਫੇਰ ਕੌਫੀ ਲਈ।
ਹੈ।
ਤੂੰ ਨਹਾਤੀ ਤਾਂ ਠੀਕ ਆ। ਘੱਟ ਆ।
ਕੌੜੀ।
ਆਪੇ।
ਹਾਂਜੀ ਜੀ, ਅਸੀਂ ਪੀਂਦੇ ਆ ਕੌਫੀ ਤੇ ਚਾਹਾਂ। ਸੋ ਮੈਂ ਪਹਿਲਾਂ ਵਿਕਰਮ ਪਹੁੰਚੇ ਲਾ ਲੜੇ।
ਵਿਕਰਮ ਲਾਲੜੇ ਪਹੁੰਚਾ। ਨੇ ਪੈਂਟ ਪਹੁੰਚਾ ਭੋਗਪੁਰ।
ਮੈਂ ਅੱਜ ਬਹੁਤ ਦਿਨਾਂ ਬਾਅਦ ਆਪਣਾ ਵਲੌਗ ਬਣਾ ਰਹੀ ਹਾਂ।
ਆਈਏ ਬੋਰਾ ਕਣਕ ਦਾ
ਅੱਜ ਅਸੀਂ ਸੇਮ ਸੇਮ ਕੱਪੜੇ ਪਾਏ, ਮੈਂ ਤਾਂ ਮੰਮਾ ਨੇ ਰਲਦੇ ਮਿਲਦੇ।
ਰਲਦੀ ਮਿਲਦੀ ਹੈ। ਨਹੀਂ, ਮੈਂ ਹਜੇ ਲੈਣ ਜਾਣਾ ਹੋਰ ਸਪੈਸ਼ਲ ਕੱਪੜੇ ਆਪਣੇ ਲਈ।
ਆ ਮੇਰੇ ਕੱਪੜੇ ਆ ਗਏ ਆ ਤੇ ਮੰਮੀ
ਮੇਲੇ ਆਉਣੇ ਆ ਜੇ।
ਨੇ ਆਪਣੇ ਲਈ ਲੈ ਕੇ ਆਉਣੇ ਆ। ਸੋ
ਹੁਣ ਨੰਨੂ ਸੌਂ ਗਿਆ, ਉਹਦੀ ਫੈਸ ਕੇ ਜਾਣਾ। ਸਰੀਆ ਜਿਹਾ ਹੋਣਾ ਉਹਨਾਂ ਥੱਲੇ ਵੀ ਫੇਰ ਲੈਣਾ।
ਪਤਾ ਨਹੀਂ ਇੱਥੇ ਸਿੰਕ 'ਚ ਕੀ।
ਸਾਬਣ ਦੋ ਸਿੱਟੇ ਮੰਨੂ ਨੇ ਡੱਕਰੇ ਏਡੇ ਏਡੇ।
ਹਾਂ।
ਇਹ ਹੱਥ ਧੋਂਦਾ ਸੀ ਉੱਥੇ ਜਾ ਜਾ ਕੇ।
ਅੱਛਾ।
ਆਹੋ, ਉਹ ਹੱਥ ਧੋਣ ਨੂੰ ਰੱਖੇ ਸੀ ਨਾ ਏਦਾਂ।
ਸਾਬਣ ਡਿੱਗਿਆ? ਅੱਛਾ।
ਉਹ ਏਦਾਂ ਕਾਹਦੇ ਹੈਗਾ ਸਰੀਆ ਜੋ ਵਿੱਚ ਮਾਰ ਦੇਣਾ ਉਹਨਾਂ ਨੇ ਭੁਰ ਜਾਣਾ।
ਹੋਰ ਠੀਕ ਆ?
ਤਾਂ ਹੋਰ ਹੈ ਪਸੰਦ ਕਰ ਲਿਆ ਤੇ ਸਾਡੇ ਪੱਲੇ ਕੁਛ ਨਹੀਂ ਪਿਆ। ਜਿਹੜਾ ਲੈ ਕੇ ਆਏ ਉਹ ਵਾਪਸ ਕੀਤਾ, ਮੁੜ ਕੇ ਫੇਰ ਅਸੀਂ ਸੂਟ ਲਿਆ ਤੇ ਉਹ ਜਾਨੂੰ ਆਉਂਦਿਆਂ ਨੂੰ ਉਹ ਵਿਕ ਗਿਆ। ਉੱਥੋਂ ਫੇਰ ਮੁੜੇ, ਉੱਧਰੋਂ ਵੀ ਗਏ ਤੇ ਉੱਧਰੋਂ ਵੀ ਗਏ, ਸਾਰੇ ਪਿੱਛੇ ਰਹਿ ਗਏ। ਹੁਣ ਹੋਰ ਕੋਈ ਤਾਂ ਕਹਿ ਕੇ ਅਜੇ ਤੱਕ ਕੋਈ ਪਸੰਦ ਨਹੀਂ ਆਇਆ। ਹੁਣ ਗਾਂਹ ਦੇਖਦੇ ਆ ਕਿੱਥੇ ਕਿ ਸਾਨੂੰ ਉਹਦੇ ਨਾਲ ਦਾ ਮਿਲਦਾ ਤਾਂ ਫੇਰ ਅਸੀਂ ਲੈਂਦੇ ਆ। ਅਜੇ ਤਾਂ ਬਾਜ਼ਾਰ ਚ ਉੱਦਾਂ ਹੀ ਤੁਰੇ ਫਿਰਦੇ। ਨੰਨੂ ਨੇ ਲੈ ਲਏ ਆ, ਨੰਨੂ ਨੇ ਲੈ ਲਏ ਆ, ਨੰਨੂ ਨੇ ਪੈਕ ਕਰਵਾ ਲਏ। ਤੇ ਬਾਹਰ ਗਈ ਤੇ ਹੁਣ ਮੈਂ ਭੀੜੀ ਗਲੀ ਦੇ ਵਿੱਚ ਜਾਂਦੀ ਆ, ਦੇਖਦੀ ਆ ਮੇਰੇ ਕੋਲ ਨਾਲ ਦਾ ਮਿਲਦਾ ਵੀ ਆ ਨਹੀਂ। ਹਜੇ ਤੱਕ ਤਾਂ ਕੋਈ ਮਿਲਿਆ ਨਹੀਂ। ਅੱਗੇ ਵਿਕਰਮ ਕਰਨ ਆਉਂਦਾ ਆ, ਛੋਟੂ ਭਾਜੀ ਮੈਂ ਕਰਨ ਆਈ ਆ ਤੇ ਪ੍ਰੀਤੀ ਦੀ ਬਾਅਦ ਚ ਵਾਰੀ ਲੱਗਣੀ ਆ। ਪ੍ਰੀਤੀ ਬਾਅਦ ਚ ਨਿਕਲੂਗੀ ਤੇ ਮੈਂ ਕਿਹੜੇ ਬਾਜ਼ਾਰ ਨੂੰ ਜਾਣਾ ਆ। ਮੈਨੂੰ ਤਾਂ ਜੋਤੀ ਬਾਜ਼ਾਰ ਚੰਗਾ ਲੱਗਾ, ਮੈਂ ਤਾਂ ਆਵਾਂ ਜੇ ਕੋਈ ਪਸੰਦ ਲੈ ਲਵਾਂ, ਪਰ ਹਜੇ ਤੱਕ ਤਾਂ ਆ ਸਬਜ਼ੀਆਂ ਸੁਬਜ਼ੀਆਂ ਵਾਲੀਆਂ ਦੁਕਾਨਾਂ ਆਈ ਜਾਂਦੀਆਂ। ਰਸ ਬਹੁਤ ਆ। ਉਹ ਸਾਡੇ ਕੋਲ ਜੈਦ ਹੀ ਲੈ ਗਈ ਜੰਗਲ ਚੱਕ ਕੇ ਵੀ ਇਹ ਵੀ ਸੂਟ ਲੈ ਲੈਣਾ। ਸਾਰਾ ਬਾਜ਼ਾਰ ਤੇ ਜਾ ਗਈ। ਉਹ ਬੱਚਿਆਂ ਵਾਲੇ ਆ। ਤੇ ਫੋਲ ਫੋਲ ਕੇ ਦੇਖ ਲਵਾਂ ਕਿਸੇ ਤੇ ਹੈ ਨਹੀਂ ਕੁਝ ਵੀ। ਇਹ ਤਾਂ ਪੈਂਦਾ ਹੀ ਆ।
ਬਸ ਸਹੀ ਆ। ਹੁਣ ਇਹ ਨਾ ਕਹਿ ਦਿਓ ਖੁੱਲਾ ਆ।
ਮੈਨੂੰ ਨੀ ਪਤਾ, ਮੈਂ ਤਾਂ ਉਹਦਾ ਉਹ ਸਹੀ ਤੇ ਪ੍ਰਿੰਟ ਵਾਲਾ ਵੇਖ।
ਆ ਨਹੀਂ, ਸਹੀ ਆ। ਆ ਨੰਨੂ ਦਾ, ਆ ਨੰਨੂ ਦਾ ਲਿਆਂਦਾ ਇਹਨਾਂ ਨੇ।
ਆ ਜੂਗਾ। ਕਹਿਣਾ ਇਹ ਤਾਂ ਦੇਖਿਓ, ਹਾਂ ਆਹ ਤਾਂ ਮੈਂ ਰੱਖ ਲਵਾਂ ਫਿਰ।
ਕਿੰਨਾ ਪਿਆਰਾ ਸੂਟ ਹੈ। ਆਹ ਦੇਖੋ ਕਿੰਨਾ ਪਿਆਰਾ ਸੂਟ 3D। ਆਹ ਸ਼ਰਟ ਨਾਲ ਪਾਉਣ ਦੀ। ਆਹ ਦੇਖੋ, ਆਹ ਨਾਲ ਸ਼ੰਡੋ, ਵਾਓ ਕਿੰਨੀ ਸੋਹਣੀ ਆ।
ਹੁਣ ਨਾ।
ਲੋ ਵੀ ਭਾਜੀ ਹੁਣੀ ਆਏ ਅੱਜ ਫਿਰ ਮਿਲਣ ਹੈ। ਹੈਲੋ, ਕਿੱਦਾਂ ਫਿਰ, ਠੀਕ ਆ? ਮੈਨੂੰ ਕੌਣ ਆਇਆ ਓਏ ਜੀ? ਸਤਿ ਸ੍ਰੀ ਅਕਾਲ। ਲੋ ਵੀ ਦੀਦੀ ਹੁਣੀ ਵੀ ਆ ਗਏ। ਲੋ ਵੀ, ਲੋ ਵੀ, ਲੋ ਵੀ।
ਠੀਕ ਠਾਕ, ਮੈਂ ਕਿਹਾ ਮਿਲੇ ਨਹੀਂ ਸਾਰੇ।
ਹੋਰ ਦੀ ਠੀਕ ਠਾਕ? ਆ ਦੇਖੋ ਕਾਕਾ, ਕਾਕਾ ਮਿਲ ਗਿਆ। ਹੋਰ ਕਾਕਾ ਮਿਲ ਗਿਆ। ਹਾਂਜੀ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ, ਸਤਿ ਸ੍ਰੀ ਅਕਾਲ। ਹੋਰ ਸੁਣਾਓ ਕਿੱਦਾਂ? ਲੋ ਵੀ ਜੱਫੀਆਂ ਪੈਣ ਲੱਗ ਪਈਆਂ ਹਸਪੀਟਲ 'ਚ। ਲੋ ਵੀ ਹਾਂਜੀ, ਹੋਰ ਕਾਕਾ ਵੀ ਮਿਲ ਗਿਆ।
ਅਸੀਂ ਤਾਂ ਅੱਗੇ ਕਹਿੰਦੇ, ਮੈਂ ਕਿਹਾ ਮੈਂ ਅੱਜ ਪੁੱਛਦੀ ਹਾਂ ਡਿਊਟੀ ਦਾ।
ਮੈਂ ਤੁਹਾਡੀ ਗੱਡੀ ਦੇਖੀ ਥੱਲੇ। ਹਾਂ, ਮੈਂ ਕਿਹਾ ਸਰ ਉੱਪਰ ਹੋਣੇ। ਹਾਂਜੀ ਹਾਂਜੀ, ਤੁਹਾਨੂੰ ਜ਼ਿਆਦਾ, ਤੁਹਾਨੂੰ ਬਹੁਤ ਬਹੁਤ ਵਧਾਈਆਂ, ਤੁਹਾਡੇ ਤੋਂ ਬਾਅਦ ਸਾਨੂੰ ਵੀ ਮਿਲ ਗਿਆ।
ਤੁਹਾਨੂੰ
ਹੋਰ ਅਸੀਂ ਆਪਾਂ ਚੱਲ ਜਾਣਾ ਕੱਲ ਨੂੰ। ਹੋਰ
ਆਪਾਂ ਫਾਈਲਾਂ ਜਮ੍ਹਾਂ ਕਰਾ ਲੈਣੀ ਟਾਈਮ ਬੁੱਧਵਾਰ ਨੂੰ ਦੇਣਾ ਹੁੰਦਾ ਉਹਨੂੰ।
ਕੱਲ ਨੂੰ ਚੱਲ ਜਾਣਾ ਆਪਾਂ ਕੱਲ ਨੂੰ ਹੀ ਲੈ ਜਾਣਾ। ਹੋਰ ਹੋਰ
ਪਤਾ ਕੀ ਗੱਲ, ਕੱਲ੍ਹ ਨੂੰ ਪੁੱਤ ਫਾਈਲਾਂ ਹੀ ਜਮ੍ਹਾਂ ਹੋਈਆਂ ਮਸੀਂ।
ਨਹੀਂ ਨਹੀਂ, ਕੋਈ ਨਾ, ਲੈ ਜਾਣੇ ਆਪਾਂ।
ਆਹ ਦੀ ਕੁੜੀ ਨੇ ਪਾਤਾ।
ਲੋ ਬਈ, ਆ ਦੇਖੋ ਕਾਕਾ।
ਬਹਿ ਜਾਓ, ਪਾਣੀ ਪਾਣੀ ਲਿਆਵਾਂ?
ਮੰਮੀ ਚਾਹ ਰੱਖੋ,
ਚਾਹ ਬਣਾਉਣੀ ਥੋੜੀ ਥੋੜੀ।
ਚਾਹ ਰੱਖੋ, ਚਾਹ
ਹੈਂ?
ਕਰਾ ਲੈ ਟੈਸਟ। ਚਲੋ ਵਧੀਆ ਵਧੀਆ, ਚਲੋ ਬਹੁਤ ਵਧੀਆ ਹੋਇਆ।
ਚਲੋ ਬਹੁਤ ਵਧੀਆ ਭੈਣੇ।
ਲੋ ਬਈ ਦੀਦੀ ਨੇ, ਮਨਵੀਰ ਕਿੱਥੇ ਗਿਆ? ਹਾਂਜੀ ਸ਼ਾਹ ਜੀ, ਕੀ ਹਾਲ ਚਾਲ ਤੁਹਾਡਾ? ਠੀਕ ਠਾਕ ਵਧੀਆ। ਅੰਦਰ ਰੌਣਕਾਂ ਲੱਗ ਗਈਆਂ ਐ, ਜਿਹੜਾ ਪਤਾ ਹਸਪੀਟਲ 'ਚ ਵੀ ਰੌਣਕਾਂ ਲਾਤੀਆਂ। ਹਾਂ, ਆਇਆ ਉਧਰ ਲੰਗਰ ਵਾਲੇ ਨੂੰ ਮਿਲੀਏ। ਹਾਂ, ਇੱਥੇ ਰੱਖ ਦੋ ਭਾਂਡੇ ਸਾਰੇ। ਹਾਂਜੀ, ਪਾਣੀ ਲੈਣ ਚੱਲੇ ਆ? ਲਿਓ ਲਿਓ, ਚਲੋ ਬਈ ਉਹ ਚਲੇ ਗਏ। ਚਲੋ ਉਹ ਮਨ ਇੱਕ ਮੈਂ ਦੁੱਧ ਲਿਆਉਂਦਾ। ਹਾਂ ਮਨਵੀਰ, ਹਾਂ ਆਇਆ ਆਇਆ ਤੈਨੂੰ। ਉਹ ਭਾ ਆ ਗਿਆ ਭਾ। ਦੇਖੀ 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 ਕੀ ਕਰਦਾ ਨੰਨੂ। ਮਨਵੀਰ, ਉਹ ਕੌਣ ਆਇਆ? ਕੌਣ ਆਇਆ? ਕੌਣ ਆਇਆ ਹੈ? ਕੌਣ ਆਇਆ? ਲੈ ਲੈ, ਭੱਜ ਗਿਆ ਭੱਜ ਗਿਆ। ਨੰਨੂ ਨੰਨੂ, ਭਾ ਕਿੱਥੇ ਆ ਤੇਰਾ? ਭਾ ਇੱਧਰ ਆ। ਭਾ ਸੋਹਣਾ ਆ। ਦੁੱਧ ਪਿਲਾਤਾ ਮੁੰਡੇ ਨੂੰ ਹੈ?
2-2 ਘੰਟੇ ਬਾਅਦ ਦੇਣੀ ਪੈਂਦੀ ਨਾ ਫੀਡ, 2-2 ਘੰਟੇ ਬਾਅਦ।
ਹਾਂ, ਕਿੱਦਾਂ?
ਅੱਜ ਇੰਨੀ ਕੁ ਸੁੱਤਾ ਨਾ, ਇਹਨੂੰ ਦੁੱਧ ਵੀ ਨਹੀਂ ਮੰਗਿਆ।
ਹਾਂ
ਆਹੋ, ਨਹੀਂ ਤਾਂ ਉੱਥੇ 2-2 ਘੰਟੇ ਬਾਅਦ ਰੋਂਦਾ ਰਹਿੰਦਾ।
ਹਾਂ, ਅੱਜ ਮਾਂ ਕੋ ਆਇਆ ਨਾ ਫੇਰ।
ਅੱਜ ਇਹਨੂੰ ਸਕੂਨ ਮਿਲਿਆ।
ਅੱਛਾ, ਉਹ ਮਾਂ ਕੋ ਬੱਚਾ ਜਦੋਂ ਆ ਜਾਵੇ ਫੇਰ ਕਿੱਥੇ ਫੇਰ ਹੁੰਦਾ ਵੀ ਚੱਲ ਉਹ ਰੈਸਟ ਕਰਨ ਦੇ। ਅੱਜ ਮੂੰਹ ਤੇ ਨੂਰ ਵੀ ਕਿੰਨਾ ਨੇ, ਹੈਨਾ?
ਆਹੋ ਆਹੋ, ਵੇਖ ਲਾ ਕਿੱਦਾਂ ਨਾ ਨਿਆਣਾ ਜਦੋਂ ਬਾਹਰ ਆਉਂਦਾ ਨਾ, ਤਰਸ ਉਹਦੇ ਤੇ ਤਰਸ ਵੀ ਆਉਂਦਾ ਆ, ਉਹਦੇ ਤੇ ਵਿਚਾਰੇ ਤੇ ਤਰਸ ਵੀ ਆਉਂਦਾ ਕਿ ਹਜੇ ਕਿ ਸੂਈ
ਆਈ ਚਿੱਟਾ ਆ ਹੈ। ਮੈਂ ਇਹ ਗੱਲ ਕਰਦਾ ਸੀ, ਮੈਂ ਕਿਹਾ ਸਾਨੂੰ ਅਸਲੀ ਖੁਸ਼ੀ ਅੱਜ ਆ ਸਾਡੇ ਕੋਲ, ਹਨਾ?
ਸਹੀ ਗੱਲ ਆ।
ਅੱਜ ਆਈ ਅਸਲੀ ਖੁਸ਼ੀ ਘਰ 'ਚ।
ਜਿੱਦਣ ਜਾਣਾ ਉਦਣ ਸਾਰਿਆਂ ਦਾ ਮੂੰਹ ਮਿੱਠਾ ਕਰਾ ਕੇ ਜਾਵਾਂਗੇ।
ਹਾਂ ਹਾਂ, ਡੱਬਾ ਲਿਆਵਾਂਗੇ ਬਰਫੀ ਦਾ ਵਧੀਆ ਜਿਹਾ ਘੈਂਟ ਜਿਹਾ ਹੈਂ।
ਆਹ ਨੱਕ ਤਿੱਖੂ
ਨੱਕ ਦੇ ਕਿੰਨਾ ਤਿੱਖਾ ਆ।
ਤੁਹਾਡੇ ਵਰਗਾ।
ਉਹ ਮੇਰਾ ਬੁੱਗੂ ਆ, ਸੋਹਣਾ ਪੁੱਤ ਆ ਸਾਡਾ, ਸੋਹਣਾ ਪੁੱਤ। ਮਾੜਾ ਜਿਹਾ ਇਹਦੇ ਲਾਗੇ ਰੌਲਾ ਨਾ ਜ਼ਿਆਦਾ ਜਾਣੇ ਲੋਕੀ ਪਾਉਣ ਮਾੜਾ ਜਿਹਾ ਨਾ, ਜਿਹੜਾ ਰੌਲਾ ਪਾਉਂਦਾ ਮਾੜਾ ਜਿਹਾ ਕਹਿ ਦਿਆ ਕਰੋ ਭਾਈ ਮਾੜਾ ਜਿਹਾ ਹੌਲੀ ਬੋਲੋ, ਮੇਰੇ ਮੂਹਰੇ ਜ਼ਿਆਦਾ ਰੌਲਾ ਨਾ ਪਾਓ।
ਹਾਂਜੀ, ਮੈਂ ਕਿਹਾ ਨੀ ਕਿਸੇ ਨੂੰ
ਮੈਂ ਕਹਿੰਦਾ ਕੱਲ੍ਹ ਨੂੰ ਛੁੱਟੀ ਲੈ ਹੀ ਲਈਏ, ਹਨਾ।
ਛੁੱਟੀ ਲੈ ਲਓ ਕੱਲ।
ਹੁਣ ਕੋਈ ਨਾ ਕਹਿਣਾ ਸਰ ਸਾਨੂੰ ਦੇ ਦਿਓ, ਕਹਿਣਾ ਰਾਤ ਨੂੰ ਰੌਲਾ ਬਹੁਤ ਪੈਂਦਾ ਆ, ਹਨਾ। ਕਹਿਣਾ ਲਾਗੇ ਸ਼ੋਰ ਸ਼ਰਾਬਾ ਬਹੁਤ ਜ਼ਿਆਦਾ ਹੁੰਦਾ, ਸਾਨੂੰ ਛੁੱਟੀ ਦੇ ਦਿਓ।
ਮੈਂ ਤੁਹਾਨੂੰ ਫੋਨ ਕਰੂੰਗੀ।
ਹਾਂਜੀ ਮੰਮੀ, ਪਾਣੀ ਲੈ ਕੇ ਆਏ? ਪਾਣੀ ਪਾ ਦਿਓ ਮੈਨੂੰ ਵੀ ਮੰਮੀ।
ਇੱਥੇ ਵੀ ਨਾ ਬਣਾ
ਹੈਂ, ਸੇਬ ਲਿਆਂਦੇ ਲਿਆ ਕੇ, ਉਹ ਲਿਆਓ ਜੀ, ਲਿਆਓ ਪਾਣੀ ਲਿਆਓ ਜੀ। ਇਹਨਾਂ ਦਾ ਇੱਦਾਂ ਦੀ ਤਾਂ ਮੈਂ 10 ਪੀ ਲੈਣੀ ਆ।
ਪੀ ਲਾ ਬੋਤਲ ਹੀ ਪੀ ਲਾ, ਬੋਤਲ ਹੀ ਪੀ ਲਾ।
ਹੈਂ, ਇੱਕ ਗਲਾਸ ਹੋਇਆ ਜੇ, ਦੂਜਾ ਗਲਾਸ ਹੈ ਮੇਰਾ।
ਰਾਤ ਵਾਲਾ ਸਾਰੀ ਪੀ ਲਾ।
ਕਿੰਨੇ ਗਲਾਸ ਪੀਵਾਂ? ਹੂੰ,
ਕਿੰਨੇ ਗਲਾਸ ਪੀ ਸਕਦੇ? ਕਿੰਨੇ ਗਲਾਸ ਪੀ ਸਕਦੇ? ਮੈਨੂੰ ਰਾਤੀ ਮੈਡਮ ਜਦੋਂ ਮੈਨੂੰ ਚੱਕਰ ਨਹੀਂ ਆਇਆ ਰਾਤੀ, ਮੈਨੂੰ ਮੈਡਮ ਕਹਿੰਦੀ ਤੁਸੀਂ ਕਿੰਨੇ ਗਲਾਸ ਪਾਣੀ ਦੇ ਪੀਂਦੇ ਆ?
ਇਹਦੇ ਨਾਲ ਦੇ।
ਮੈਂ ਕਿਹਾ ਮੈਂ ਪਾਣੀ
ਪੀਂਦੀ ਨੀ ਤੂੰ ਪਾਣੀ।
ਆ ਤੀਜਾ ਗਲਾਸ, ਆ ਤੀਜਾ ਗਲਾਸ।
ਪੀਂਦੀ ਨਹੀਂ। ਮੈਂ ਕਿਹਾ ਮੈਂ ਪਾਣੀ ਬਹੁਤ ਘੱਟ ਪੀਂਦੀ। ਕਹਿੰਦੀ ਸ਼ਾਬਾਸ਼।
ਪਾਣੀ ਅਗਲੇ ਕਹਿੰਦੇ ਨੀ ਤੈਨੂੰ, ਕਹਿੰਦੇ ਚਾਰ ਗਲਾਸ ਅੱਜ ਕਿੰਨੇ ਪੀ।
ਪੰਜਵਾਂ ਗਲਾਸ। ਬਸ ਭਰਾਵਾ, ਫਾਰਾ ਨਹੀਂ ਪਾਉਣਾ ਬਸ। ਹਾਂਜੀ ਦੋਸਤੋ, ਲੋ ਵੀ ਆਪਾਂ ਕਰਦੇ ਹਾਂ ਬਲੌਗ ਦਾ ਬਲੌਗ ਦਾ ਬਲੌਗ ਦਾ।
ਐਂਡ ਐਂਡ ਐਂਡ।
ਅੱਜ ਅਸੀਂ ਬਹੁਤ ਖੁਸ਼ ਹਾਂ ਦੋਸਤੋ। ਸੋ ਹੁਣ ਤੁਸੀਂ ਲਗਾਤਾਰ 10 ਬਲੌਗ ਦੇਖਦੇ ਰਹੋ। 10 ਬਲੌਗਾਂ ਦੇ ਵਿੱਚ ਅਸੀਂ ਵਧੀਆ ਸ਼ਗਨ ਕਰਾਂਗੇ ਬੱਚੇ ਦੇ ਜੋ ਵੀ ਮਤਲਬ ਵਧੀਆ ਹੋ ਸਕਿਆ ਸਾਰਾ ਹੁਣ ਅਸੀਂ ਕਰਨਾ ਆ। ਤੇ ਹੁਣ ਅਸੀਂ ਲੈ ਕੇ ਜਾਣਾ ਸਨਵੀਰ ਨੂੰ ਘਰੇ ਤੇ ਵਧੀਆ ਰੂਮ ਤਿਆਰ ਕਰਾਂਗੇ, ਡੈਕੋਰੇਟ ਕਰਾਂਗੇ ਸਾਰਾ ਵਧੀਆ ਤਰੀਕੇ ਨਾਲ ਅਸੀਂ ਬੱਚੇ ਦੀ ਐਂਟਰੀ ਘਰ ਦੇ ਵਿੱਚ ਕਰਾਂਗੇ। ਸੋ ਤੁਸੀਂ ਸਾਰੇ ਬਲੌਗ ਵੇਖਣੇ ਆ, ਠੀਕ ਆ। ਅਸੀਂ ਬੱਚੇ ਦੀ ਐਂਟਰੀ ਕਿੱਦਾਂ ਕਰਦੇ ਆ ਜਾਂ ਕਿੱਦਾਂ ਘਰੋਂ ਇੱਥੋਂ ਕਿੱਦਾਂ ਲੈ ਕੇ ਜਾਣਾ ਆ, ਜੋ ਵੀ ਆ ਵਧੀਆ ਕਰਨ ਦਾ ਸੋਚਦਾ ਪਿਆ ਆ ਤੇ ਵਧੀਆ ਹੀ ਕਰੂੰਗਾ। ਸੋ ਸਾਰੇ ਜਣੇ ਬਲੌਗਾਂ ਨੂੰ ਪਿਆਰ ਦਿਓ ਤੇ ਬਲੌਗ ਦੇਖੀ ਚੱਲਿਓ, ਠੀਕ ਆ ਜੀ। ਓਕੇ ਜੀ, ਬਾਏ ਜੀ, thank you so much. Schedule ਲੈਣਾ, ਸਟੂਲ ਲੈਣਾ? ਆ ਲਓ ਦੀਦੀ, ਦੀਦੀ ਸੇਬ ਵੀ ਲੈ ਜਾਓ, ਖਾ ਲਓ, ਖਾ ਲਓ।
ਹਾਏ ਸੇਬ ਮੇਰੇ ਲਿਫਾਫੇ ਚ ਪਏ ਆ, ਗਾਲਾਂ ਬੜੀਆਂ ਪੈਣੀਆਂ ਜੇ ਉਹ ਖਤਮ ਨਾ ਨਾ ਹੋਏ। ਮੈਨੂੰ ਮੇਰੀ ਸੱਸ ਦਾ ਤੇ ਘਰ ਵਾਲੇ ਤੋਂ ਗਾਲਾਂ ਬਹੁਤ ਪੈ ਜਾਣੀਆਂ। ਉਹਨਾਂ ਕਹਿਣਾ ਚਾਰ ਸੇਬ ਨਹੀਂ ਖਤਮ ਹੁੰਦੇ ਤੇਰੇ ਤੋਂ।
ਚਲੋ ਲੈ ਜਾਓ, ਸਹੀ ਗੱਲ ਆ, ਸੇਬ ਖਾਇਆ ਕਰੋ। ਤੇ ਲਓ ਜੀ, ਚਲੋ ਜੀ, ਕਰਦੇ ਆ ਐਂਡ, ਬਾਏ ਬਾਏ।